ਬੜੇ ਹੀ ਲੰਬੇ ਅਰਸੇ ਬਾਅਦ ਸਮੂਹ ਪਾਰਤਵਾਸੀਆਂ ਦੀ ਇੰਤਜ਼ਾਰ ਦੀਆਂ ਕੜੀਆਂ ਹੁਣ ਖਤਮ ਹੋ ਰਹੀਆਂ ਨੇ ਕਿਉਂਕਿ ਕਰੀਬ 500 ਸਾਲ ਬਾਅਦ ਪ੍ਰਭੂ શ્રી ਰਾਮਚੰਦਰ ਜੀ ਆਪਣੇ ਨਗਰੀ ਵਾਪਸ ਆ ਰਹੇ ਨੇ ਦਰਸ਼ਨਾ ਦੇ ਲਈ ਉਹ ਸਾਰੇ ਰਾਮਪਗਤ ਪਹੁੰਚ ਰਹੇ ਨੇ ਜਿਨ੍ਹਾਂ ਨੂੰ ਪ੍ਰਭੂ ਨੇ ਸਦਾ ਭੇਜਿਆ ਤੇ ਜਿਨ੍ਹਾਂ ਵਿੱਚੋਂ ਇੱਕ ਬਟਾਲੇ ਦਾ ਨੌਜਵਾਨ ਨਿਤਿਨ ਪਾਟਿਆ ਵੀ ਅਜਿਹਾ ਰਾਮਪਗਤ ਹੈ ਜਿਸ ਨੂੰ ਜਹਾਜ਼ ਰੂਪੀ ਸਾਈਕਲ ਤੇ ਜਾਣ ਦਾ ਮੌਕਾ ਮਿਲਿਆ ਆਪਣੇ ਪਰਿਵਾਰ ਦੇ ਸਹਿਯੋਗ ਦੇ ਨਾਲ 1115 ਕਿਲੋਮੀਟਰ ਦੀ ਦੂਰੀ 15 ਤੋਂ 20 ਦਿਨਾਂ ਦੇ ਵਿੱਚ ਤੈਅ ਕਰਕੇ ਪ੍ਰਭੂ ਦੀ ਨਗਰੀ ਅਯੁੱਧਿਆ ਦੇ ਜਾ ਕੇ ਪ੍ਰਭੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਵੇਗਾ। ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜੈਕਾਰਾ ਲਾਉਂਦੇ ਨਿਤਨ ਅਤੇ ਉਸ ਦੀ ਪਤਨੀ ਸ਼ਿਲਪਾ ਨੇ ਕਿਹਾ ਕਿ ਸਫ਼ਰ ਜ਼ਰੂਰ ਲੰਬਾ ਹੈ ਪਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਖੁਦ ਸਫ਼ਰ ਨੂੰ ਖਤਮ ਕਰਨਗੇ। ਉਹਨਾਂ ਨੇ ਇਹ ਕਿਹਾ ਕਿ 6 ਮਹੀਨੇ ਪਹਿਲਾਂ ਮਨ 'ਚ ਸੋਚ ਆਈ ਸੀ ਕਿ ਜਦ ਵੀ ਅਯੁੱਧਿਆ ਮੰਦਰ ਬਣੇਗਾ ਤਾਂ ਉਹ ਸਾਈਕਲ ਤੇ ਦਰਸ਼ਨਾ ਦੇ ਲਈ ਜਾਣਗੇ। ਉਹ ਸੁਪਨਾ ਉਹਨਾਂ ਦਾ ਪੂਰਾ ਹੋ ਰਿਹਾ ਹੈ। ਹੋਰ ਇਸ ਮੌਕੇ ਦੇ ਉੱਤੇ ਪਤੀ ਪਤਨੀ ਦੇ ਵੱਲੋਂ ਕੀ ਕਿਹਾ ਜਾਂਦਾ ਹੈ ਉਹ ਤੁਸੀਂ ਆਪ ਸੁਣ ਲਵੋ ਮੇਰਾ ਨਾਮ ਨੀਤਨ ਭਟਿਆ ਜੀ ਦੇਖੋ ਇਹ ਬਟਾਲੇ ਤੋਂ ਯੋਧਿਆ 1115 ਕਿਲੋਮੀਟਰ ਹੈ ਕੁਝ Google ਤੇ ਸਰਚ ਮਾਰਿਆ ਇੰਨਾ ਸੀ ਤੇ ਇਹ ਕੀ ਮੇਰਾ ਬੇਟਾ ਨਹੀਂ ਠੀਕ ਰਹਿੰਦਾ ਤੇ ਸਭ ਤੋਂ ਵੱਡੀ ਕੋਸ਼ਿਸ਼ ਇਹ ਹੀ ਕਿ ਆਪਣਾ ਮੰਦਿਰ ਬਣ ਗਿਆ ਮਨ ਚ ਜਨੂਨ ਹੀ ਕਿ ਜਾਣਾ ਜਾਣਾ ਹਾਂ ਜੀ ਸਾਈਕਲ ਸਰ ਮੈਂ 4-5 ਦਿਨ ਪਹਿਲਾਂ ਲਿਆ ਵਾ ਤੇ ਕੱਲ ਵੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ ਹਾਂਜੀ ਮੁਸ਼ਕਲਾ ਬੜੀ ਦਾ ਸਫਰ ਲਾ ਹਾਂਜੀ ਉਹ ਤੇ ਹੈ ਹੀ ਹੈ ਠੰਡ ਵੀ ਬਹੁਤ ਹੈ ਤੁਹਾਨੂੰ ਪਤਾ ਹੀ ਹੈ ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ 11 12 ਵਜ ਗਏ ਆ ਤੇ ਧੁੰਦ ਤੁਹਾਨੂੰ ਪਤਾ ਹੀ ਕਿੰਨੀ ਹੈ ਇਹ ਮੁਸ਼ਕਲਾ ਕਿੱਦਾਂ ਪਹੁੰਚੀਏ ਕਿੱਦਾਂ ਕਰੀਏ ਇਹ ਰਾਮਚੰਦਰ ਨੇ ਜਾ ਕੇ ਮਤਸਮ ਆਏ ਕਿ ਬਾਅਦ ਵਿੱਚ ਔਂਗਣਾ ਬਣੀ ਦਾ ਸਫਰ ਲਾ ਹਾਂਜੀ ਉਹ ਤੇ ਹੈ ਹੀ ਹੈ ਦੇਖੋ ਜੀ ਪਰਮਾਤਮਾ ਨੇ ਚਾਇਆ ਤੇ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਤੇ ਟਾਈਮ ਸਿਰ ਘਰ ਆ ਜਾਾਂਗੇ ਠੀਕ ਹੈ ਨਾ ਕੋਈ ਦਿੱਕਤ ਨਹੀਂ ਆਣੀ ਇਹ ਮੇਰੇ ਮਨ ਦਾ ਵਿਸ਼ਵਾਸ ਹੈ ਘਰ ਪੱਖੋਂ ਕੋਈ ਦਿੱਕਤ ਨਹੀਂ ਕਰ ਕਰਦੇ ਨਹੀਂ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ ਬਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ ਤੇ ਬਾਕੀ ਉਹਨਾਂ ਨੇ ਕਿਹਾ ਸੀ ਕਹਿੰਦੇ ਬੇਟਾ ਤੂੰ ਟ੍ਰੇਨ ਤੇ ਚੱਲਦਾ ਠੰਡ ਬਹੁਤ ਆ ਤੇ ਜਦੋਂ ਕੱਲ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾਲ ਥੋੜੇ ਮਰਮਤ ਵਗੈਰਾ ਕਰਾ ਕੇ ਲੈ ਆਣਾ ਕੱਲ ਮੈਂ ਮਰਮਤ ਵਗੈਰਾ ਕਰਾ ਕੇ ਲੈ ਆਂਦੀ ਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਸ਼ਾਮੀ 5:00 ਵਜ ਗਏ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਆਪਣੇ ਪਾਪਾ ਨੂੰ ਕਹਾਂ ਉਹ ਜੀ ਮੈਂ ਜਾ ਰਿਹਾ ਵਾ ਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈਂ ਨੇ ਕਿਹਾ ਜਾ ਬੇਟਾ ਪਰ ਇਹ ਗਰਮ ਕਪੜੇ ਲੈ ਨਹੀਂ ਤੇ ਧਿਆਨ ਨਾ ਜਾਏ। ਫੋਨ ਕਰਦਾ ਰਿਹਾ। ਮੈਂ ਤੇ ਕਿਹਾ ਸੀ ਕਿ ਮਹੀਨੇ ਬਾਅਦ ਚਲ ਜਿਓ ਥੋੜੀ ਠੰਡ ਘਟੇਗੀ ਤੇ ਕਠੀਨ ਤੇ ਹੈ ਸਾਈਕਲ ਤੇ ਜਾਣਾ। ਤੁੰਦ ਵੀ ਬੜੀ ਪੈਂਦੀ ਹੈ ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ। ਮੈਂ ਕਿਹਾ ਸੀ ਥੋੜਾ ਜਾਂ ਟ੍ਰੇਨ ਤੇ ਚਲ ਜਿਓ ਜਾਂ ਬੱਸ ਤੇ ਚਲ ਜਿਓ ਤੇ ਕਹਿੰਦੇ ਸੀ ਕਿ ਨਹੀਂ ਮੈਂ ਸਾਈਕਲ ਤੇ ਹੀ ਜਾਣਾ ਇਹਨਾਂ ਦੀ ਇੱਛਾ ਸੀ। ਫੇ ਸਾਨੂੰ ਇੰਨਾ ਜੀ ਖੁਸ਼ੀ ਇੰਨੀ ਜੀ ਖੁਸ਼ੀ ਹੈ ਕਿ ਇਹ ਮੰਨ ਚ ਕਹਿੰਦੇ ਨੇ ਕਿ ਸਾਈਕਲ ਤੇ ਜਾਣਾ ਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ। ਯਾਤਰਾ ਨਾਲ ਦੀ ਸਫਰ ਰਵੇ। ਬੜੇ ਹੀ ਲੰਬੇ ਅਸੇ ਬਾਤ ਸਮੂਹ ਪਾਤਵਾਸੀਆਂ ਦੀ ਇੰਤਜ਼ਾਰ ਦੀਆਂ ਕੜੀਆਂ ਹੁਣ ਖਤਮ ਹੋ ਰਹੀਆਂ ਨੇ ਕਿਉਂਕਿ ਕਰੀਬ 500 ਸਾਲ ਬਾਅਦ ਪ੍ਰਭੂ શ્રી ਰਾਮਚੰਦਰ ਜੀ ਆਪਣੇ ਨਗਰੀ ਵਾਪਸ ਆ ਰਹੇ ਨੇ ਦਰਸ਼ਨਾ ਦੇ ਲਈ ਉਹ ਸਾਰੇ ਰਾਮਪਗਤ ਪਹੁੰਚ ਰਹੇ ਨੇ ਜਿਨ੍ਹਾਂ ਨੂੰ ਪ੍ਰਭੂ ਨੇ ਸਦਾ ਭੇਜਿਆ ਤੇ ਜਿਨ੍ਹਾਂ ਵਿੱਚੋਂ ਇੱਕ ਬਟਾਲੇ ਦਾ ਨੌਜਵਾਨ ਨਿਤਿਨ ਪਾਟਿਆ ਵੀ ਅਜਿਹਾ ਰਾਮਪਗਤ ਹੈ ਜਿਸ ਨੂੰ ਜਹਾਜ਼ ਰੂਪੀ ਸਾਈਕਲ ਤੇ ਜਾਣ ਦਾ ਮੌਕਾ ਮਿਲਿਆ ਆਪਣੇ ਪਰਿਵਾਰ ਦੇ ਸਹਿਯੋਗ ਦੇ ਨਾਲ 1115 ਕਿਲੋਮੀਟਰ ਦੀ ਦੂਰੀ 15 ਤੋਂ 20 ਦਿਨਾਂ ਦੇ ਵਿੱਚ ਤੈਅ ਕਰਕੇ ਪ੍ਰਭੂ ਦੀ ਨਗਰੀ ਅਯੁੱਧਿਆ ਦੇ ਜਾ ਕੇ ਪ੍ਰਭੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਵੇਗਾ। ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜੈਕਾਰਾ ਲਾਉਂਦੇ ਨਿਤਨ ਅਤੇ ਉਸ ਦੀ ਪਤਨੀ ਸ਼ਿਲਪਾ ਨੇ ਕਿਹਾ ਹੈ ਕਿ ਸਫ਼ਰ ਜ਼ਰੂਰ ਲੰਬਾ ਹੈ ਪਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਖੁਦ ਸਫ਼ਰ ਨੂੰ ਖਤਮ ਕਰਨਗੇ। ਉਹਨਾਂ ਨੇ ਇਹ ਕਿਹਾ ਕਿ 6 ਮਹੀਨੇ ਪਹਿਲਾਂ ਮਨ 'ਚ ਸੋਚ ਆਈ ਸੀ ਕਿ ਜਦ ਵੀ ਅਯੁੱਧਿਆ ਮੰਦਰ ਬਣੇਗਾ ਤਾਂ ਉਹ ਸਾਈਕਲ 'ਤੇ ਦਰਸ਼ਨਾ ਦੇ ਲਈ ਜਾਣਗੇ। ਉਹ ਸੁਪਨਾ ਉਹਨਾਂ ਦਾ ਪੂਰਾ ਹੋ ਰਿਹਾ ਹੈ। ਹੋਰ ਇਸ ਮੌਕੇ ਦੇ ਉੱਤੇ ਪਤੀ ਪਤਨੀ ਦੇ ਵੱਲੋਂ ਕੀ ਕਿਹਾ ਜਾਂਦਾ ਹੈ ਉਹ ਤੁਸੀਂ ਆਪ ਸੁਣ ਲਵੋ ਬਟਾਲੇ ਤੋਂ ਬੰਡੀ ਸੰਗੋਤਾਲ ਦੀ ਰਿਪੋਰਟ ਪਬਲਿਕ ਟਾਈਮਜ਼